कल रात को ब्रीफली थानू तो मौके आ, ब्रीफ किया बेसिकली uh, टेरर मॉड्यूल जोड़ा है ओपरेट जो इंसान कर रहा है पाकिस्तान बैठा है ठीक है जी वर्चुअल नंबर चला रहा सीगा, many, many many. है एंड ही वॉज कॉन्सटेंटली इन टच विद मैनी मैनी मैम्बरस मैनी जोड़ा शमशेर फड़िया है आपका तो, ओरिजिनली फिरोजपुर का रहने वाला है ਇਹ ਤੇ ਆਪਣੇ ਭੈਣ ਦੇ ਕੋਲ ਰਹਿੰਦਾ ਸੀਗਾ ਅ ਨਸ਼ੇ ਕਰਦਾ ਸੀਗਾ ਇਹਨੂੰ ਇੱਕ ਬੰਦਾ ਹੈ ਉਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਉਹਨੇ ਟੱਚ ਕਰਾਇਆ ਜਿਹੜਾ ਪਾਕਿਸਤਾਨ ਹੈਂਡਲਰ ਜਿਹੜਾ ਬੈਠਾ ਹੈ ਪਾਕਿਸਤਾਨ ਪਾਕ ਆਈਐਸਆਈ ਦਾ ਨੰਬਰ 1 ਨੰਬਰ 2 ਜਦ ਨੂੰ ਹੈਂਡ ਗ੍ਰਨੇਡਸ ਮਿਲ ਗਏ ਤੇ ਐਟ ਦ ਸੇਮ ਟਾਈਮ ਉਹਨੇ ਟਾਸਕ ਦਿੱਤਾ ਇਹ ਮੁਕਰ ਗਿਆ ਕਿ ਜੀ ਮੈਂ ਨਹੀਂ ਫੇਂਕ ਸਕਦਾ ਰਿੱਗੀ ਵਗੈਰਾ ਕਰ ਚੁੱਕਿਆ ਸੀਗਾ ਇਹ ਬਟ ਐਨ ਮੌਕੇ ਤੇ ਇਹ ਮੁਕਰ ਗਿਆ ਕਿ ਸ਼ਮਸ਼ੇਰ ਕਿ ਮੈਂ ਨਹੀਂ ਫੇਂਕ ਸਕਦਾ ਜਿਹੜਾ ਪਾਕਿਸਤਾਨ ਬੈਠਾ ਬੰਦਾ ਹੈ ਉਹਨੇ ਇੱਕ ਹੋਰ ਬੰਦੇ ਨੂੰ ਟੱਚ ਕੀਤਾ ਜਿਹੜਾ ਬਿਹਾਰ ਦਾ ਰਹਿਣ ਵਾਲਾ ਹੈ ਛੋਟੀ ਉਮਰ ਦਾ ਲੜਕਾ ਹੈ 19-20 ਸਾਲ ਹੈ ਉਹਦੀ ਉਮਰ ਹੈ ਬੋਜਪੁਰ ਡਿਸਟ੍ਰਿਕਟ ਲਖਪਿੰਡ ਹੈ ਉਥੇ ਬਿਲੋਂਗ ਕਰਦਾ ਹੈ ਉਹਨਾਂ ਕਹਿੰਦੇ ਕਿ ਤੂੰ ਟ੍ਰੈਨ ਤੋਂ ਇੱਥੇ ਆ ਜਾ ਜੀ। ਔਰ ਉਹ ਪਹਿਲਾਂ ਵੀ ਇਦਾਂ ਦੀ ਵਾਰਦਾਤਾ ਕਰ ਚੁੱਕਿਆ ਹੈ ਗੋਲ ਗੋਲੀਆਂ ਵੀ ਚਲਾ ਚੁੱਕਿਆ ਉਹਦਾ ਕੋਈ ਬੈਕਗ੍ਰਾਉਂਡ ਜਿਹੜਾ ਹੈ ਸ਼ਾਮ ਤੱਕ ਸਾਡੇ ਕੋਲ ਆ ਜਾਏਗਾ। ਤੀਜਾ ਬੰਦਾ ਜਿਹੜਾ ਫੜਿਆ ਆਪਾਂ ਜਿਹੜਾ ਹਰਿਆਣੇ ਦਾ ਫਤਿਹਵਾਦਾ ਰਹਿਣ ਵਾਲਾ ਅਜੀ ਜਿਹਦਾ ਨਾਮ ਹੈ। ਤੇ ਇਹ ਉਹ ਬੰਦਾ ਹੈ ਜਿਹੜਾ ਉੱਥੇ ਹੰਗ ਨੇਦ ਰੱਖ ਕੇ ਆਇਆ ਸੀਗਾ। ਜਿਹੜਾ ਸ਼ਮਸ਼ੀਰ ਨੇ ਚੱਕਣਾ ਸੀ। ਲਿਕ ਆਪਸੇ ਇਹ ਦੋਨੋਂ ਨਹੀਂ ਜਾਣਦੇ ਸੀਗੇ ਇੱਕ ਦੂਜੇ ਨੂੰ ਲੇਕਿਨ ਜਿਹੜਾ ਪਾਕ ਬੇਸਡ ਹੈਂਡਲਰ ਹੈ ਉਹਨਾਂ ਸਬ ਉਹਨਾਂ ਸਭ ਨਾਲ ਡਾਇਰੈਕਟ ਇਨ ਟੈਕਸੀ ਦਾ ਕਾਲਿੰਗ ਰੋਜ਼ ਹੋ ਰਹੀ ਸੀਗੀ ਇਹਨਾਂ ਦੀ ਵੀ ਹੈਵ ਗਾਟ 올 ਦਾ ਡਿਟੇਲ ਕਿਵੇਂ ਇਹਨੂੰ ਆਪਰੇਟ ਕਰਨਾ ਹੈ ਉਹ ਵੀ ਨੇ ਉਹਨਾਂ ਨੂੰ YouTube ਤੋਂ ਡਾਊਨਲੋਡ ਕਰਕੇ ਦੱਸਿਆ ਫਿਰ ਕਿੱਥੇ ਕਿੱਥੇ ਰੱਕੀ ਕੀਤੀ ਇਹਨਾਂ ਨੇ ਉਹਦੀ ਵੀਡੀਓਜ਼ ਵੀ ਇਹਨਾਂ ਨੇ ਬਣਾਈਆਂ ਹੋਈਆਂ ਉਹ ਵੀ ਸਾਡੇ ਕੰਪਨੀ ਦੇ ਤੇ ਲਾਸਟਲੀ ਜਦ ਇਹ ਫੜਿਆ ਗਿਆ ਬਿਹਾਰ ਵਾਲਾ ਇਹਨੇ ਜਿਹੜਾ ਭਾਰਤ ਪਾਕਿਸਤਾਨ ਬੈਠਾ ਬੰਦਾ ਇਹਨੇ ਟੱਚ ਕੀਤਾ ਦੋ ਹੋਰ ਬੰਦਿਆਂ ਨਾਲ ਜਿਹੜੇ ਰਾਜਸਥਾਨ ਦੇ ਰਹਿਣ ਵਾਲੇ ਹੈ ਕਿ ਤੁਸੀਂ ਇੱਥੇ ਆਓ ਫਲਾਣਾ ਫਲਾਣਾ ਬੰਦਾ ਤੁਹਾਨੂੰ ਹੈਂਡ ਗ੍ਰਨੇਡ ਜਿਹੜਾ ਹੈ ਉਹ ਸਪਲਾਈ ਕਰੇਗਾ ਜੀ ਕਿਤੇ ਰੱਖੇ ਜਾਏਗਾ ਤੇ ਫਲਾਨੀ ਫਲਾਨੀ ਜਗਾਤੇ ਤੁਸੀਂ ਰਕੀ ਕੀਤੀ ਹੋਈ ਹੈ ਤੁਸੀਂ ਖੁਦ ਕਰਨੀ ਖੁਦ ਕਰ ਲਓ ਤਾਂ ਇਸ ਤਰ੍ਹਾਂ ਤੁਸੀਂ ਇੱਕ ਗਰਨੇਡ ਜਿਹੜਾ ਹੈ ਡ੍ਰੌਪ ਕਰਨੇ ਹੈ ਮੇਨ Aim ਜਿਹੜਾ ਸੀਗਾ ਟੂ ਇਨਫਲਿਕਟ ਡੈਮੇਜ ਲਾਉਣ ਫੋਰਸਮੈਂਟ ਏਜੰਸੀ ਦਾ ਮੋਰਲ ਲੋ ਕਰਨ ਲਈ ਲੋਕਾਂ ਚ ਪੈ ਪੈਦਾ ਕਰਨ ਲਈ ਸਟੇਟ ਦਾ ਮਾਹੌਲ ਖਰਾਬ ਕਰਨ ਲਈ ਇਹ ਇਸੀ ਗੀ ਬੇਸਿਕ ਬਰੀਫਿੰਗ ਹੁਣ ਤੁਸੀਂ ਕੁਐਸਚਨ ਪੁੱਛੋ ਮੈਨੂੰ ਸਰ ਕਿਹੜੇ ਕਿਹੜੇ ਏਰੀਆਸ ਇਹਨਾਂ ਨੇ ਇੱਥੇ ਡਾਟਾ ਆਈ ਵਿਲ ਨਾਟ ਮੈਂ ਏਰੀਆਸ ਮੈਂ ਫਿਰ ਦੱਸ ਰਾਂ ਜੀ ਇੱਥੇ ਦੇ ਏਰੀਆਸ ਕਿਸੇ ਹੋਰ ਸ਼ਹਿਰ ਦੇ ਵੀ ਏਰੀਆਸ ਸੀਗੇ ਆਈ ਵਿਲ ਨਾਟ ਡਿਸਕਲੋਸ ਦੈਟ ਮੈਨ ਉਹ ਬਾਰੇ ਸਰ ਗਵਰਨਮੈਂਟ ਬਿਲਡਿੰਗ